ਹੈਲੋ ਜੀ, welcome to my new vlog. ਹਾਂਜੀ, ਤੁਹਾਡਾ ਮੇਰੀ ਨਵੀਂ ਵੀਡੀਓ ਦਾ ਸਵਾਗਤ ਹੈ ਜੀ। ਤੇ ਅੱਜ ਜੀ ਆਪਾਂ ਇੱਕ ਕਫ ਵਾਲੀ ਬਾਜੂ ਬਣਾਵਾਂਗੇ। ਤੁਸੀਂ ਦੇਖ ਸਕਦੇ ਹੋ ਕਿੰਨੀ ਸੋਹਣੀ ਕਫ ਵਾਲੀ ਬਾਜੂ ਬਣੀ ਹੈ ਜੀ। ਬਹੁਤ ਹੀ ਈਜੀ ਤਰੀਕਾ ਹੈ ਕਫ ਵਾਲੀ ਬਾਜੂ ਬਣਾਉਣ ਦਾ। ਤੇ ਜੇ ਤੁਸੀਂ ਇੰਨਾ ਈਜੀ ਤਰੀਕਾ ਸਿੱਖਣਾ ਚਾਹੁੰਦੇ ਆ ਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਚਲੋ ਜੀ, ਵੀਡੀਓ ਕਰਦੇ ਹਾਂ ਆਪਾਂ ਸਟਾਰਟ। ਅੱਜ ਆਪਾਂ ਇੱਕ ਇਲਾਸਟਿਕ ਵਾਲੀ ਬਾਜੂ ਤਿਆਰ ਕਰਾਂਗੇ। ਜਿਵੇਂ ਆਪਾਂ ਕਫ ਲਾਉਂਦੇ ਆ ਜੀ ਮੂਹਰੇ, ਉਵੇਂ ਆਪਾਂ ਇਲਾਸਟਿਕ ਲਾਵਾਂਗੇ ਮੂਹਰੇ, ਤੇ ਜਿਹਦੇ ਨਾਲ ਕਿ ਆਪਣੀ ਬਾਂਹ ਦੇ ਵਿੱਚ ਇੱਥੇ ਵਲ ਪੈ ਜਾਣਗੇ। ਆਹ ਚੀਜ਼ਾਂ ਨਾਲ ਗਰਮੀ ਦਾ ਮੌਸਮ ਹੈ ਜੀ, ਗਰਮੀ ਵਿੱਚ ਆਪਾਂ ਖੁੱਲੀ ਬਾਜੂ ਪਾ ਕੇ ਰਾਜੀ ਹਾਂ ਜੀ, ਜਿਹਦੇ ਨਾਲ ਕਿ ਆਪਾਂ ਨੂੰ ਗਰਮੀ ਨਾ ਲੱਗੇ। ਤੇ ਆਪਾਂ ਕੀ ਕਰਨਾ ਜੀ, ਦੇਖੋ ਆਪਣੀ ਬਾਂਹ ਦੀ ਜਿਹੜੀ ਮੂਹਰੀ ਹੈਗੀ ਹੈ ਜੀ, ਦੇਖੋ ਇੱਥੋਂ ਆਪਣੀ ਬਾਂਹ ਦੀ ਮੂਹਰੀ ਜਿਹੜੀ ਹੈਗੀ ਹੈ ਜੀ, ਦੇਖੋ ਜੀ ਬਾਂਹ ਦੀ ਮੂਹਰੀ ਆਪਣੀ ਅੱਠ ਇੰਚ ਹੈ। ਥੋੜੀ ਲੂਜ਼ ਮੂਹਰੀ ਦੇ ਆਪਾਂ ਮੇਜ਼ਰਮੈਂਟ ਲਿਆ ਜੀ। ਤੇ ਦੇਖੋ ਅੱਠ ਇੰਚ ਦਾ ਹਾਫ ਹੋ ਗਿਆ ਜੀ ਚਾਰ ਇੰਚ, ਤੇ ਚਾਰ ਇੰਚ ਆਪਾਂ ਮੂਹਰੀ ਰੱਖਣੀ ਹੈ ਬਾਂਹ ਦੀ। ਤੇ ਇਹਦੇ ਵਿੱਚ ਜੀ ਚਾਰ ਇੰਚ ਆਪਾਂ ਪਲੱਸ ਕੀਤਾ ਕੱਪੜਾ ਹੋਰ, ਦੇਖੋ ਚਾਰ ਇੰਚ ਕੱਪੜਾ ਹੋਰ ਪਲੱਸ ਕੀਤਾ ਜੀ ਆਪਾਂ ਇਹ। ਤੇ ਆਪਾਂ ਇਲਾਸਟਿਕ ਕਿਵੇਂ ਲੈਣਾ ਜੀ, ਅੱਠ ਇੰਚ ਹੋ ਗਿਆ ਜੀ ਆਪਣਾ ਬਾਂਹ ਦੀ ਮੂਹਰੀ ਅੱਠ ਇੰਚ ਹੈ। ਤੇ ਇਹਦੇ ਵਿੱਚ ਜੀ ਆਪਾਂ ਅੱਧਾ ਇੰਚ ਇਲਾਸਟਿਕ ਹੋਰ ਐਡ ਕਰ ਦੇਣਾ ਜੀ, ਸਾਢੇ ਅੱਠ ਇੰਚ। ਤੇ ਸਾਢੇ ਅੱਠ ਇੰਚ ਆਪਾਂ ਕਟਿੰਗ ਕਰ ਦੇਣਾ ਤੇ ਇਲਾਸਟਿਕ ਇਸ ਤਰੀਕੇ ਨਾਲ ਜੀ। ਦੇਖੋ ਆਪਣੀ ਮੂਹਰੀ ਇਸ ਤਰੀਕੇ ਨਾਲ ਇੱਥੇ ਆ ਜੂਗੀ ਜੀ, ਇਸ ਤਰ੍ਹਾਂ ਇਸ ਤਰ੍ਹਾਂ ਆਪਣੀ ਇਲਾਸਟਿਕ ਆਇਆ ਨਹੀਂ ਜੀ ਇੱਥੇ, ਬਾਕੀ ਇੱਥੇ ਵਲ ਪੈਣਗੇ ਕੱਪੜੇ 'ਚ ਸਾਰੇ। ਤੇ ਆਪਾਂ ਕੀ ਕਰਨਾ ਜੀ, ਦੇਖੋ ਆਪਾਂ ਜਿੰਨੀ ਆਪਣੀ ਇਲਾਸਟਿਕ ਹੈ, ਦੇਖੋ ਜੀ ਇੱਥੇ ਕੱਪੜਾ ਆਪਣੇ ਨਾਲ ਫੋਲਡਿੰਗ ਹੋਊਗਾ ਵਿੱਚ ਇੱਥੋਂ ਆਪਣਾ, ਤੇ ਉੱਥੇ ਆਪਾਂ ਨਿਸ਼ਾਨ ਲਾ ਲੈਣਾ ਇਸ ਤਰੀਕੇ ਨਾਲ। ਇਸ ਤਰ੍ਹਾਂ ਜੀ। ਇਸ ਤੋਂ ਬਾਅਦ ਆਪਾਂ ਕੀ ਕਰਨਾ ਹੈਗਾ, ਦੇਖੋ ਆਪਣਾ ਬਾਂਹ ਦਾ ਪੁੱਠੇ ਵਾਲਾ ਪਾਸਾ ਇਸ ਤਰੀਕੇ ਨਾਲ ਆਪਾਂ ਰੱਖਾਂਗੇ ਜੀ ਇੱਥੇ ਇਲਾਸਟਿਕ, ਤੇ ਇਸ ਤਰੀਕੇ ਨਾਲ ਇੱਥੇ ਰੱਖ ਕੇ ਜੀ ਆਪਾਂ ਇਸ ਤਰ੍ਹਾਂ ਇੱਥੇ ਤਿੰਨ ਚਾਰ ਸਿਉਣਾ ਲਾ ਲੈਣੀਆਂ ਜੀ ਆਪਾਂ। ਇਸ ਤਰੀਕੇ ਨਾਲ ਸੀਨ ਲਾ ਲੈਣੀ ਜੀ ਆਪਾਂ। ਦੇਖੋ ਅੰਦਰ ਨੂੰ ਕੱਪੜਾ ਫੋਲਡਿੰਗ ਕੀਤਾ ਹੋਇਆ ਤੇ ਵਿੱਚ ਆਪਾਂ ਇਲਾਸਟਿਕ ਰੱਖੀ ਇਸ ਤਰੀਕੇ ਨਾਲ ਤਿੰਨ ਚਾਰ ਸਿਉਣਾ ਲਾ ਲੈਣੀਆਂ। ਇਧਰਲੇ ਪਾਸੇ ਵੀ ਆਪਾਂ ਕੀ ਕਰਨਾ, ਇਸ ਤਰੀਕੇ ਨਾਲ ਹੀ ਇਸ ਤਰ੍ਹਾਂ ਇਲਾਸਟਿਕ ਰੱਖਾਂਗੇ ਜੀ, ਤੇ ਫੋਲਡਿੰਗ ਕਰ ਦਾਂਗੇ ਕੱਪੜਾ ਇਸ ਤਰੀਕੇ ਨਾਲ, ਤੇ ਇੱਥੇ ਤਿੰਨ ਚਾਰ ਸਿਲਾਈ ਲਾ ਲੈਣੀ ਹੈ।
ਦੇਖੋ ਜੀ, ਇਸ ਤਰੀਕੇ ਨਾਲ ਆਪਾਂ ਦੇਖੋ ਜੀ, ਇਸ ਤਰੀਕੇ ਨਾਲ ਦੋਨੇ ਪਾਸੇ ਆਪਾਂ ਸਿਉਣਾ ਲਾ ਲਈਆਂ ਇਸ ਤਰੀਕੇ ਨਾਲ। ਇਸ ਤਰ੍ਹਾਂ ਆਊਗੀ ਇਲਾਸਟਿਕ। ਤੇ ਇਸ ਤੋਂ ਬਾਅਦ ਕੀ ਕਰਨਾ, ਆਪਾਂ ਇਸ ਤਰ੍ਹਾਂ ਨੂੰ ਫੋਲਡਿੰਗ ਕਰੀ ਜਾਵਾਂਗੇ ਐ ਤੇ ਇੱਥੇ ਇੱਥੇ ਸਿਲਾਈ ਲਾ ਦਾਂਗੇ। ਧਿਆਨ ਰੱਖਿਓ, ਸਿਲਾਈ ਆਪਣੀ ਇਲਾਸਟਿਕ ਦੇ ਉੱਪਰ ਨਹੀਂ ਹੋਣੀ ਚਾਹੀਦੀ। ਜਿਹੜਾ ਕੱਪੜਾ ਇਸ ਤਰੀਕੇ ਨਾਲ ਫੋਲਡਿੰਗ ਕੀਤਾ ਆਪਣਾ, ਇਸ ਤਰੀਕੇ ਨਾਲ ਇਲਾਸਟਿਕ ਦੇ ਥੱਲੇ ਥੱਲੇ ਸਿਲਾਈ ਹੋਣੀ ਚਾਹੀਦੀ ਹੈ। ਲਓ ਜੀ, ਇਸ ਤਰੀਕੇ ਨਾਲ ਆਪਾਂ ਸਿਲਾਈ ਲਾ ਲਈ ਹੈ। ਇਸ ਤੋਂ ਬਾਅਦ ਆਪਾਂ ਇਸ ਤਰੀਕੇ ਨਾਲ ਇਲਾਸਟਿਕ ਨੂੰ ਸਹੀ ਕਰ ਲਾਂਗੇ ਜੀ। ਇਸ ਤਰ੍ਹਾਂ ਇਸ ਤਰੀਕੇ ਨਾਲ ਆਪਣੇ ਵਲ ਪੈ ਜਾਣਗੇ। ਇਸ ਤੋਂ ਬਾਅਦ ਆਪਾਂ ਇੱਥੇ ਇਸ ਤੋਂ ਆਪਾਂ ਮਾਰਜਨ ਛੱਡ ਕੇ ਸਿਲਾਈ ਲਾ ਦਾਂਗੇ ਨਾਲ। ਲਓ ਜੀ, ਬਾਜੂ ਆਪਣੀ ਬਣ ਕੇ ਤਿਆਰ ਹੈ। ਤੁਸੀਂ ਵੀ ਇਸ ਤਰੀਕੇ ਨਾਲ ਈਜੀ ਤਰੀਕੇ ਨਾਲ ਬਾਜੂ ਬਣਾ ਕੇ ਤਿਆਰ ਕਰ ਸਕਦੇ ਆ। ਬਹੁਤ ਹੀ ਈਜੀ ਤਰੀਕਾ ਜੀ ਇਹ ਕਫ ਵਾਲੀ ਬਾਜੂ ਬਣਾਉਣ ਦਾ। ਸੋ ਫਰੈਂਡਸ, ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਬਾਏ ਬਾਏ, ਰੱਬ ਰਾਖਾ।